ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਨੂੰ ਦੇਣੇ ਆ ਕਾਟਨ ਦੇ ਸੂਟ ਜਿਹੜੇ ਆਪਾਂ ਪਾਤੇ ਆ ਸੇਲ ਦੇ ਵਿੱਚ। ਸੇਲ 'ਚ ਕਿਉਂ ਪਾਤੇ ਕਾਟਨ ਦੇ, ਤੁਸੀਂ ਸੋਚਦੇ ਹੋਗੇ ਕਿ ਅਜੇ ਤੇ ਸ਼ੁਰੂ ਹੀ ਹੋਇਆ ਤੇ ਇਹਨਾਂ ਨੇ ਸੇਲ 'ਚ ਪਾਤੇ ਆ। ਇਹ ਆਪਣੇ ਕੋਲ ਥੋੜਾ ਜਿਹਾ ਸਟਾਕ ਪਿਆ ਸੀਗਾ ਜਿਹੜਾ ਕਾਟਨ ਦੇ ਸੂਟਾਂ ਦਾ, ਗਿਣਤੀ ਮਿੰਤੀ ਦੇ ਮਸਾਂ ਕਰਕੇ ਅਸੀਂ ਦਸ ਸੂਟ ਕੱਢੇ ਹੋਣਗੇ, ਜਿਨ੍ਹਾਂ ਦਾ ਰੇਟ ਹੈਗਾ ਜੇ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ। ਦੁਪੱਟੇ ਦੇ ਨਾਲ ਸੂਟ ਜੇ, ਦੁਪੱਟੇ ਵੀ ਕਢਾਈਆਂ ਵਾਲੇ ਜੇ ਸਾਰੇ ਇਹਨਾਂ ਦੇ ਨਾਲ ਦੇ ਸੂਟ ਵੀ ਡਿਜ਼ਾਈਨਰ ਕਢਾਈਆਂ ਵਾਲੇ ਜੇ, ਬਹੁਤ ਸੋਹਣੇ ਜੇ, ਕੁਆਲਿਟੀ ਸੁਪਰ ਜੇ। ਤੇ ਰਿਕੁਐਸਟ ਇਹ ਜੇ ਕਿ ਪਰਸਨਲ ਸੈਟੀਸਫੈਕਸ਼ਨ ਦੇ ਉੱਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ, ਮੈਂ ਕੁਝ ਨਹੀਂ ਜੇ ਕਰ ਸਕਦਾ। ਜੇ ਕਸਟਮਰ ਕਹੇ ਨਾ ਕਿ ਮੇਰੀ ਆਹ ਤਸੱਲੀ ਨਹੀਂ ਹੋਈ, ਮੈਨੂੰ ਆਹ ਚੀਜ਼ ਚੰਗੀ ਨਹੀਂ ਲੱਗੀ, ਮੈਂ ਕੁਝ ਨਹੀਂ ਕਰ ਸਕਦਾ। ਦੁਕਾਨ ਤੇ ਆਓ, ਆਣ ਕੇ ਵੇਖ ਕੇ ਲੈ ਕੇ ਜਾਓ, ਜਿੱਦਾਂ ਮਰਜ਼ੀ ਚੈੱਕ ਕਰੋ, ਆਪਣੇ ਹੱਥਾਂ 'ਚ ਚੀਜ਼ ਫੜ ਕੇ ਚੈੱਕ ਕਰਕੇ ਵੇਖ ਕੇ ਲੈ ਕੇ ਜਾਓ, ਉਸ ਚੀਜ਼ ਦੀ ਫੁੱਲ ਗਾਰੰਟੀ ਦਵਾਂਗੇ ਤੁਹਾਨੂੰ। ਬਾਕੀ ਵੀਡੀਓ ਕਰਦੇ ਹਾਂ ਸ਼ੁਰੂ। ਆਜੋ ਤੁਹਾਨੂੰ ਮੈਂ ਪਹਿਲਾ ਸੂਟ ਦਿਖਾਉਣਾ। ਇਹ ਹੈਗਾ ਜੇ ਜੈਪੁਰੀ ਪ੍ਰਿੰਟ ਦੇ ਨਾਲ, ਵੇਖ ਲਓ ਸੂਟ। ਇਹ ਹੈਗਾ ਜੇ ਪੰਜ ਮੀਟਰ ਦੇ ਨਾਲ ਤੇ ਇਹ ਘੇਰੇ ਦੇ ਉੱਤੇ ਆਊਗਾ ਇਹਦੇ ਵਾਈਟ ਕਲਰ ਦਾ ਥ੍ਰੈਡ ਵਰਕ ਤੇ ਇਹ ਆਊਗਾ ਨਾਲ ਦੇ ਦੁਪੱਟਾ ਸੇਮ ਫੈਬਰਿਕ ਦਾ। ਕਾਟਨ ਦਾ ਸੂਟ ਤੇ ਕਾਟਨ ਦਾ ਹੀ ਦੁਪੱਟਾ, ਕਾਟਨ ਹੈਗੀ ਜੇ ਕੈਮਰਿਕ ਵਾਲੀ। ਤੇ ਰੇਟ ਇਹਦਾ ਹੈਗਾ ਜੇ ਕਿੰਨਾ? ਛੇ ਸੌ ਪੰਜਾਹ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਦੀ। ਇਹ ਤੁਸੀਂ ਆਨਲਾਈਨ ਪੇਮੈਂਟ ਦੇ ਨਾਲ ਬੁੱਕ ਕਰ ਸਕਦੇ ਜੇ ਸੂਟ। ਲਓ ਜੀ, ਅੱਗੇ ਆ ਗਿਆ ਬਲੂ ਕਲਰ। ਸੂਟ ਵੇਖੋ ਕਿੰਨਾ ਪਿਆਰਾ ਹੈ ਤੇ ਕੱਪੜਾ ਜਿਹੜਾ ਜੇ ਉਹ ਵੀ ਬਹੁਤ ਸੋਹਣਾ ਸੂਟ ਦਾ। ਸਾਰਾ ਹੈਗਾ ਜੇ ਵਾਈਟ ਕਲਰ ਦਾ ਥ੍ਰੈਡ ਵਰਕ, ਨਾਲ ਵਿੱਚ ਹੈਗਾ ਜੇ ਪਿੰਕ ਤੇ ਯੈਲੋ ਕਲਰ ਦਾ ਕੰਬੀਨੇਸ਼ਨ। ਤੇ ਦੁਪੱਟਾ ਆ ਗਿਆ ਇਹਦੇ ਨਾਲ ਕੋਟਾ ਡੋਰੀਆ ਦਾ, ਦੁਪੱਟਾ ਬਹੁਤ ਸੋਹਣਾ ਜੇ, ਨਾਲ ਇਹਦੇ ਕੱਟ ਵਰਕ ਹੈ ਦੁਪੱਟੇ ਦੇ ਵਿੱਚ ਤੇ ਪੈਚ ਬਣਿਆ ਜੇ ਦੁਪੱਟੇ ਦੇ ਉੱਪਰ, ਨਾਲ ਹੈਗੀ ਜੇ ਲੈਸ ਲੱਗੀ ਇਹਦੇ ਚਾਰ ਚੁਫੇਰੇ। ਕੋਟਾ ਡੋਰੀਆ ਦਾ ਟਾਈ ਐਂਡ ਡਾਈ ਦਾ ਦੁਪੱਟਾ ਜੇ ਨਾਲ ਇਹਦੇ। ਇਹ ਵੀ ਤੁਹਾਨੂੰ ਆਪਾਂ ਦੇ ਦਾਂਗੇ ਸ਼ਿਪਿੰਗ ਜਿਹੜੀ ਫ੍ਰੀ ਦੇ ਨਾਲ। ਰੇਟ ਆਊਗਾ ਇਹਦਾ ਸਿਰਫ ਤੇ ਸਿਰਫ ਪੰਜ ਸੌ, ਉਹ ਸੌਰੀ, ਛੇ ਸੌ ਤੇ ਪੰਜਾਹ ਰੁਪਏ। ਲਓ ਜੀ, ਨੈਕਸਟ ਕਰ ਲਓ ਚੈੱਕ। ਇਹ ਵੀ ਕਾਟਨ ਜੇ ਤੇ ਕਾਟਨ ਬਹੁਤ ਹੀ ਵਧੀਆ ਵਾਲੀ ਜੇ। ਇਹ ਵੀ ਤੁਹਾਨੂੰ ਆਪਾਂ ਦੇ ਦਾਂਗੇ ਅੱਜ ਦੀ ਵੀਡੀਓ ਦੇ ਵਿੱਚ ਸੇਲ ਦੇ ਨਾਲ। ਇਹ ਜਿਹੜੀ ਅੱਜ ਵੀਡੀਓ ਆਪਾਂ ਪਾਉਣ ਡਏ ਆ, ਇਹ ਸੇਲ ਵਾਲੇ ਸੂਟਾਂ ਦੀ ਜੇ, ਇਹ ਦੁਬਾਰੇ ਰਿਪੀਟ ਨਹੀਂ ਜੇ ਹੋਣੇ ਤੇ ਨਾ ਹੀ ਇਹਦਾ ਸਟਾਕ ਆਉਣਾ ਜੇ। ਇਹੋ ਸੂਟ ਜੇ ਆਪਣੇ ਕੋਲ ਤੇ ਚੈੱਕ ਕਰ ਲਓ, ਬੁਕਿੰਗ ਕਰੀ ਜਾਓ, ਸਕਰੀਨਸ਼ਾਟ ਭੇਜ ਦਿਓ। ਨੰਬਰ ਮੇਰਾ ਉੱਪਰ ਚੱਲਣ ਡਿਆ ਡਿਸਪਲੇ ਤੇ, ਤੁਸੀਂ ਨੰਬਰ ਦੇ ਉੱਪਰ ਮੈਨੂੰ ਮੈਸੇਜ ਕਰ ਸਕਦੇ ਜੇ, WhatsApp ਕਰ ਸਕਦੇ ਜੇ, ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਸਕਦੇ ਜੇ, ਆਪਣਾ ਐਡਰੈਸ ਭੇਜ ਦਿਓ। ਲਓ ਜੀ, ਆ ਵੀ ਕਰ ਲਓ ਚੈੱਕ। ਇਹ ਵੀ ਆ ਗਿਆ ਕਾਟਨ ਦਾ ਸੂਟ। ਥੱਲੇ ਆ ਗਿਆ ਇਹਦੇ ਘੇਰੇ ਦੇ ਉੱਪਰ ਵਰਕ ਵੇਖ ਸਕਦੇ ਜੇ ਤੁਸੀਂ ਬਲੂ ਕਲਰ ਦਾ, ਵਾਈਟ ਕਲਰ ਦਾ, ਤੇ ਨਾਲ ਇਹਦੇ ਆ ਗਿਆ ਦੁਪੱਟਾ ਮਸਲੀਨ ਕਾਟਨ ਦਾ, ਬਹੁਤ ਸੋਹਣਾ। ਤੇ ਦੁਪੱਟਾ ਵੀ ਜਿਹੜਾ ਜੇ ਇਹਦਾ ਉਹ ਵੀ ਸਾਰਾ ਜਿਹੜਾ ਜੇ ਕੱਟ ਵਰਕ ਤੇ ਨਾਲ ਕਢਾਈ ਜੇ ਟੂ ਸਾਈਡ ਦੁਪੱਟੇ ਦੇ। ਸ਼ਿਪਿੰਗ ਹੈਗੀ ਜੀ ਇਹਦੀ ਵੀ ਫ੍ਰੀ। ਕੁਆਲਿਟੀ ਸਾਡੀ ਬਹੁਤ ਘੈਂਟ ਹੁੰਦੀ ਜੇ, ਦੁਕਾਨ ਤੇ ਤੁਸੀਂ ਆਣ ਕੇ ਵੇਖ ਕੇ ਲੈ ਕੇ ਜਾਓ, ਅਸੀਂ ਇਸ ਚੀਜ਼ ਦੀ ਗਾਰੰਟੀ ਦਿੰਦੇ ਪੂਰੀ ਫੁੱਲ।
ਚੈੱਕ ਕਰੋ, ਇਹ ਸੂਟ ਹੈਗਾ ਜੀ ਨਿਮਰਤ ਖਹਿਰਾ ਡਿਜ਼ਾਈਨ ਵਾਲਾ। ਡਿਜ਼ਾਈਨ ਇਹਦਾ ਬਹੁਤ ਸੋਹਣਾ ਜੇ। ਇਹ ਨਿਮਰਤ ਖਹਿਰਾ ਮਾਡਲ ਨੇ ਜਿਹੜਾ ਹੈਗਾ ਸਿੰਗਰ ਨੇ ਪਾਇਆ ਸੀ ਸੂਟ, ਤੇ ਇਹ ਸੇਮ ਕਲਰ ਦੇ ਵਿੱਚ ਬਹੁਤ ਸੂਟ ਆਪਾਂ ਪਿਛਲੇ ਸਾਲ ਵੀ ਸੇਲ ਕੀਤੇ। ਇਹ ਇਸ ਟਾਈਮ ਤੇ ਇੱਕੋ ਕਲਰ ਜੇ ਆਪਣੇ ਕੋਲ। ਦੁਪੱਟਾ ਹੈਗਾ ਜੀ ਇਹਦੇ ਨਾਲ ਕਾਟਨ ਦਾ, ਮਸਲੀਨ ਕਾਟਨ ਦਾ ਦੁਪੱਟਾ ਜੇ। ਦੁਪੱਟੇ ਦੇ ਟੂ ਸਾਈਡ ਕੱਟ ਵਰਕ ਜੇ ਤੇ ਨਾਲ ਕਢਾਈ ਹੋਈ ਜੇ, ਐਮਬ੍ਰੋਇਡਰੀ ਹੋਈ ਜੇ ਦੁਪੱਟੇ ਤੇ। ਇਹ ਵੀ ਤੁਹਾਨੂੰ ਆਪਾਂ ਦੇ ਦਾਂਗੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਦਵਾਂਗੇ ਪੰਜ ਸੌ ਪੰਜਾਹ ਰੁਪਏ। ਲਓ ਜੀ, ਆਹ ਕਰੋ ਚੈੱਕ, ਇਹਦੇ ਘੇਰੇ ਦੇ ਉੱਤੇ ਵਰਕ ਵੇਖ ਲਓ, ਕੱਟ ਵਰਕ ਸਾਰਾ ਹੀ, ਨਾਲ ਸਾਰੀ ਕਢਾਈ, ਪ੍ਰਿੰਟ ਸੂਟ ਤੇ ਸਾਰੀਆਂ ਬਣੀਆਂ ਜੇ ਛਤੜੀਆਂ ਅੰਬਰੇਲਾ। ਤੇ ਨਾਲ ਇਹਦੇ ਹੈਗਾ ਜੇ ਦੁਪੱਟਾ ਬਲੈਕ ਕਲਰ ਦਾ। ਦੁਪੱਟਾ ਹੈਗਾ ਜੇ ਹਾਫ ਪਿਓਰ ਦਾ ਇਹਦੇ ਨਾਲ, ਤੇ ਦੁਪੱਟਾ ਵੀ ਜਿਹੜਾ ਜੇ ਉਹ ਵੀ ਡਿਜ਼ਾਈਨਰ ਜੇ ਸਾਰਾ। ਕਾਟਨ ਦਾ ਸੂਟ ਜੇ, ਹਾਫ ਪਿਓਰ ਦਾ ਦੁਪੱਟਾ ਜੇ। ਰੇਟ ਹੈਗਾ ਜੇ ਛੇ ਸੌ ਪੰਜਾਹ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ। ਕੱਟ ਹੈਗੀ ਜੇ ਸਾਢੇ ਤਿੰਨ ਮੀਟਰ ਬਰ ਵੱਡੇ ਦੇ ਨਾਲ। ਲਓ ਵੀ, ਅੱਗੇ ਆ ਗਿਆ ਗ੍ਰੀਨ ਸ਼ੇਡ ਪੈਰਟ। ਇਹਦੇ ਆ ਗਿਆ ਨੈਕ ਦੇ ਉੱਪਰ ਵਰਕ, ਨੈਕ ਤੇ ਵਰਕ ਆ ਗਿਆ। ਨੀਚੇ ਆ ਗਿਆ ਇਹਦੇ ਘੇਰੇ ਦੇ ਉੱਪਰ ਵਰਕ ਤੇ ਨਾਲ ਆ ਗਿਆ ਕੱਟ ਵਰਕ, ਤੇ ਵਾਈਟ ਤੇ ਬਲੈਕ ਕਲਰ ਦਾ ਕੰਟਰਾਸਟ ਕੀਤਾ ਜੇ। ਦੁਪੱਟਾ ਆ ਗਿਆ ਇਹਦੇ ਨਾਲ, ਸਾਰਾ ਹੀ ਡਿਜ਼ਾਈਨਰ ਬਣਿਆ ਜੇ, two side cut work. Shipping ਹੈਗੀ ਜੇ ਫ੍ਰੀ, ਰੇਟ ਹੈਗਾ ਜੇ ਉਹ ਵੀ ਫ੍ਰੀ। ਰੇਟ ਵੀ ਇਹਦਾ ਜਿਹੜਾ ਜੇ ਫ੍ਰੀ ਵਾਲਾ ਜੇ, ਛੇ ਸੌ ਤੇ ਪੰਜਾਹ ਰੁਪਏ ਰੇਟ ਜੇ ਸਿਰਫ ਇਹਦਾ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਆਹ ਸੂਟ ਖਿਆਲ ਕਰਿਓ ਪਲੀਜ਼, ਬਾਰ-ਬਾਰ ਮੈਂ ਤੁਹਾਨੂੰ ਦੱਸੂੰਗਾ। ਇਹ ਹੈਗਾ ਜੇ ਰਿਓਨ ਕਾਟਨ ਦਾ। ਇਹ ਤੁਹਾਨੂੰ ਮਿਲ ਜੂਗਾ ਜੀ ਰਿਓਨ ਕਾਟਨ ਦਾ ਸੂਟ। ਇਹਦੇ ਉੱਪਰ ਬਣੀਆਂ ਜੇ ਡੋਲ, ਡੋਲ ਬਹੁਤ ਸੋਹਣੀਆਂ ਜੇ। ਨਾਲ ਇਹਦੇ ਹੈਗਾ ਜੇ ਸਾਰਾ ਹੀ ਦੁਪੱਟਾ ਜਿਹੜਾ ਹਾਫ ਪਿਓਰ ਦਾ ਬਣਿਆ, ਡਿਜ਼ਾਈਨਰ ਬਣਿਆ ਜੇ ਦੁਪੱਟਾ ਵੀ। ਕੱਟ ਵਰਕ ਟੂ ਸਾਈਡ ਹੋਈ ਦੁਪੱਟੇ ਦੇ। ਚੈੱਕ ਕਰ ਲਓ, ਕਲਰ ਕੰਟਰਾਸਟ ਬਹੁਤ ਸੋਹਣੇ ਨੇ। ਰਿਓਨ ਦਾ ਸੂਟ ਜੇ ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ, ਸ਼ਿਪਿੰਗ ਫ੍ਰੀ ਦੇ ਵਿੱਚ। ਅੱਗੇ ਆ ਗਿਆ ਪ੍ਰਿੰਟ ਸੂਟ ਆਪਣੇ ਕੋਲ। ਇਹ ਤੁਸੀਂ ਡਿਜ਼ਾਈਨ ਵੇਖ ਸਕਦੇ ਜੇ ਕਿੰਨਾ ਪਿਆਰਾ ਇਹਦਾ। ਇਹ ਹੈਗਾ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਪ੍ਰਿੰਟ ਸੂਟ। ਨਾਲ ਇਹਦੇ ਹੈਗਾ ਜੇ ਫਰੋਜ਼ੀ ਕਲਰ ਦਾ ਸੇਮ ਟਾਈ ਐਂਡ ਡਾਈ ਦਾ ਦੁਪੱਟਾ। ਇਹ ਤੁਹਾਨੂੰ ਮਿਲ ਜੂਗਾ ਜੇ ਪੰਜ ਛੇ ਸੌ ਪੰਜਾਹ ਰੁਪਈਆਂ 'ਚ ਸ਼ਿਪਿੰਗ ਫ੍ਰੀ ਦੇ ਨਾਲ। ਪ੍ਰਿੰਟ ਦੇ ਉੱਪਰ ਕੱਟ ਵਰਕ ਬਹੁਤ ਸੋਹਣਾ ਜੇ। ਲਓ ਜੀ, ਅੱਗੇ ਆ ਗਿਆ ਜੀ ਆਪਣੇ ਕੋਲ ਬਲੂ ਸੂਟ। ਇਹਦੇ ਹੈਗਾ ਜੇ ਘੇਰੇ ਦੇ ਉੱਪਰ ਡਿਜ਼ਾਈਨ ਆ ਸਾਰਾ ਹੀ, ਸਾਰਾ ਜਿਹੜਾ ਜਿਹਦਾ ਘੇਰਾ ਬਣਿਆ ਜੇ, ਸਫਾਈ ਬਹੁਤ ਸੋਹਣੀ ਵਰਕ ਦੀ। ਆ ਲਓ ਜੀ, ਤੇ ਨਾਲ ਇਹਦੇ ਹੈਗਾ ਜੇ ਬਲੂ ਕਲਰ ਦਾ ਹੀ ਟਾਈ ਐਂਡ ਡਾਈ ਦਾ ਮਸਲੀਨ ਦਾ ਦੁਪੱਟਾ, ਜਿਹਦੇ ਦੁਪੱਟੇ ਦੇ ਫੋਰ ਸਾਈਡ ਆਊਗੀ ਲੈਸ ਲੱਗੀ ਵਾਈਟ ਕਲਰ ਦੀ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਛੇ ਸੌ ਪੰਜਾਹ ਰੁਪਈਆਂ 'ਚ ਸ਼ਿਪਿੰਗ ਫ੍ਰੀ ਦੇ ਨਾਲ।
ਇਸ ਤੋਂ ਬਾਅਦ ਇਸੇ ਦੇ ਵਿੱਚ ਆ ਜਾਊਗਾ ਵਾਈਟ ਕਲਰ, ਵਾਈਟ ਦੇ ਨਾਲ ਆ ਜਾਊਗਾ ਬਲੈਕ। ਇਹ ਵੀ ਤੁਹਾਨੂੰ ਮੈਂ ਕੰਟਰਾਸਟ ਕੰਬੀਨੇਸ਼ਨ ਦਿਖਾ ਦਿੰਦਾ, ਵੇਖੋ ਕਿੰਨਾ ਸੋਹਣਾ ਇਹਦਾ ਆ ਰਿਹਾ ਸੂਟ। ਇਹ ਘੇਰੇ ਦਾ ਵਰਕ ਜੇ ਇਹਦਾ, ਚਾਕਾਂ ਤੇ ਵਰਕ ਆ ਜਾਂਦਾ ਜੇ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਈਏ। ਕੱਪੜਾ ਬਹੁਤ ਸੋਹਣਾ ਜੇ, ਕੁਆਲਿਟੀ ਵਾਲਾ ਜੇ, ਗਰੰਟੀ ਵਾਲਾ ਜੇ ਕੱਪੜਾ। ਕੱਟ ਹੈਗੀ ਜੇ ਸਾਢੇ ਤਿੰਨ ਮੀਟਰ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੀ। ਦੁਪੱਟਾ ਆਊਗਾ ਇਹਦੇ ਨਾਲ ਬਲੈਕ ਮਸਲੀਨ ਦਾ ਦੁਪੱਟਾ ਜੇ ਤੇ ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਫ੍ਰੀ ਦੇ ਨਾਲ। ਆ ਲਓ ਜੀ, ਲਾਸਟ ਕਲਰ ਆ ਗਿਆ ਜੇ ਤੇ ਇਹ ਆ ਗਿਆ ਜੇ ਪਰਪਲ ਸ਼ੇਡ ਆਪਣੇ ਕੋਲ। ਫਲਾਵਰ ਕਢਾਈਆਂ ਬਹੁਤ ਸੋਹਣੀਆਂ ਜੇ, ਡਿਜ਼ਾਈਨ ਬਹੁਤ ਪਿਆਰੇ ਜੇ। ਦੁਪੱਟੇ ਹੈਗੇ ਜੇ ਨਾਲ ਇਹਨਾਂ ਦੇ ਮਸਲੀਨ ਕਾਟਨ ਦੇ ਟਾਈ ਐਂਡ ਡਾਈ ਦੇ ਤੇ ਰੇਟ ਇਹਦਾ ਹੈਗਾ ਜੇ ਛੇ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੀ। ਤੇ ਇਹ ਆਪਣੇ ਕੋਲ ਸੀਗਾ ਲਾਸਟ ਸੂਟ ਕਾਟਨ ਦੇ ਸੂਟਾਂ ਦੇ ਵਿੱਚ। ਇਹ ਹੈਗੀ ਸੀ ਸੇਲ। ਸੇਲ ਵਾਲੇ ਸੂਟਾਂ ਦੇ ਵਿੱਚ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਜੇ, ਨਾ ਕੋਈ ਚੇਂਜ ਜੇ, ਨਾ ਕੋਈ ਐਕਸਚੇਂਜ ਜੇ। ਜਿਹੜੇ ਕਸਟਮਰ ਨੇ ਬੁੱਕ ਕਰ ਲਿਆ, ਆਪਾਂ ਪੇਮੈਂਟ ਦੇ ਨਾਲ ਹੀ ਉਹਨੂੰ ਭੇਜ ਦੇਵਾਂਗੇ। ਪੇਮੈਂਟ ਪਾ ਦੇ ਕਸਟਮਰ, ਆਪਾਂ ਭੇਜ ਦਾਂਗੇ। ਪਰਸਨਲ ਸੈਟੀਸਫੈਕਸ਼ਨ ਦੇ ਉੱਤੇ ਹੱਥ ਬੰਨ੍ਹ ਕੇ ਬੇਨਤੀ ਜੇ, ਮੈਂ ਕੁਝ ਨਹੀਂ ਕਰ ਸਕਦਾ। ਦੁਕਾਨ ਤੇ ਆਓ, ਜੀ ਆਇਆਂ ਨੂੰ, ਮੋਸਟ welcome, check ਕਰਕੇ ਲੈ ਕੇ ਜਾਓ, ਜਿੱਦਾਂ ਮਰਜ਼ੀ ਵੇਖੋ। ਹੋਰ ਵੀਡੀਓ ਵੇਖਣ ਲਈ ਮੇਰੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ। ਬਾਕੀ ਅੱਗੇ ਤੋਂ ਅੱਗੇ ਵੀਡੀਓ ਪਾਉਂਦੇ ਰਵਾਂਗੇ, ਨਵਾਂ ਸਟਾਕ ਲੈ ਕੇ ਆਉਂਦੇ ਰਵਾਂਗੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।